ਗੂਜਰੀ ਮਹੱਲਾ ਚੌਥਾ। ਗੁਰਮੁਖਿ ਸਖੀ ਸਹੇਲੀ ਮੇਰੀ ਮੋ ਕਉ ਦੇਵਹੁ ਦਾਨੁ ਹਰਿ ਪ੍ਰਾਨ ਜੀਵਾਇਆ। ਹਮ ਹੋਵਹਿ ਲਾਲੇ ਗੋਲੇ ਗੁਰ ਸਿੱਖਾਂ ਕੇ ਜਿਨਾ ਅਨਦਿਨੁ ਹਰਿ ਪ੍ਰਭ ਪੁਰਖ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 493। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਗੁਰਮੁਖਿ ਸਖੀ ਸਹੇਲੀ ਮੇਰੀ ਮੋ ਕਉ ਦੇਵਹੁ ਦਾਨੁ ਹਰਿ ਪ੍ਰਾਨ ਜੀਵਾਇਆ। ਗੁਰਮੁਖਿ ਸਖੀ ਸਹੇਲੀ ਮੇਰੀ, ਅਰਥਾਤ ਕਿ ਹੇ ਗੁਰਮੁਖਾਂ ਰੂਪੀ ਮੇਰੀਓ ਸਖੀਓ ਸਹੇਲੀਓ, ਮੋ ਕਉ ਦੇਵਹੁ ਦਾਨ, ਮੈਨੂੰ ਇੱਕ ਦਾਨ ਦੇਣਾ ਕਰੋ। ਕਿਹੜਾ? ਹਰਿ ਪ੍ਰਾਨ ਜੀਵਾਇਆ, ਉਹ ਹਰੀ ਜੀ ਨੂੰ ਦਾਨ ਦੇ ਰੂਪ 'ਚ ਦੇਣਾ ਕਰੋ ਮੈਨੂੰ। ਕਿਹੜੇ ਹਰੀ ਜੀ ਨੂੰ? ਜਿਹੜਾ ਸਾਡੇ ਪ੍ਰਾਣਾਂ ਨੂੰ ਜੀਂਦੇ ਕਰਦਾ ਨਾ। ਮਹਾਰਾਜ ਕਹਿੰਦੇ, ਉਸ ਹਰੀ ਜੀ ਨੂੰ ਦਾਨ ਦੇ ਰੂਪ 'ਚ ਦੇਣਾ ਕਰੋ ਸਾਨੂੰ, ਹੇ ਗੁਰਮੁਖਾਂ ਰੂਪੀ ਸਖੀਓ ਸਹੇਲੀਓ। ਕਹਿੰਦੇ, ਹਮ ਹੋਵਹਿ ਲਾਲੇ ਗੋਲੇ ਗੁਰ ਸਿੱਖਾਂ ਕੇ, ਜਿਨ੍ਹਾਂ ਅਨਦਿਨ ਹਰਿ ਪ੍ਰਭ ਪੁਰਖ ਧਿਆਇਆ। ਹਮ ਹੋਵਹਿ ਲਾਲੇ ਗੋਲੇ ਗੁਰ ਸਿੱਖਾਂ ਕੇ। ਲਾਲੇ ਵੀ ਗੁਲਾਮ ਨੂੰ ਕਹਿੰਦੇ ਨੇ, ਗੋਲੇ ਵੀ ਗੁਲਾਮ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ, ਅਸੀਂ ਗੁਰੂ ਦੇ ਸਿੱਖਾਂ ਦੇ ਗੁਲਾਮਾਂ ਦੇ ਗੁਲਾਮ ਹੋ ਜਾਈਏ, ਚਾਕਰਾਂ ਦੇ ਚਾਕਰ ਹੋ ਜਾਈਏ, ਨੌਕਰਾਂ ਦੇ ਨੌਕਰ ਬਣ ਜਾਈਏ, ਦਾਸਾਂ ਦੇ ਦਾਸ ਬਣ ਜਾਈਏ। ਕਿਹੜੇ ਗੁਰਸਿੱਖਾਂ ਦੇ ਗੁਲਾਮਾਂ ਦੇ ਗੁਲਾਮ ਬਣ ਜਾਈਏ, ਗੋਲਿਆਂ ਦੇ ਗੋਲੇ ਬਣ ਜਾਈਏ? ਕਹਿੰਦੇ, ਜਿਨ੍ਹਾਂ ਅਨਦਿਨ ਹਰਿ ਪ੍ਰਭ ਪੁਰਖ ਧਿਆਇਆ, ਜਿਹੜੇ ਗੁਰਸਿੱਖਾਂ ਨੇ ਨਾ ਰਾਤ ਦਿਨ ਉਹ ਹਰੀ ਪ੍ਰਭੂ ਨੂੰ, ਅਕਾਲ ਪੁਰਖ ਨੂੰ ਧਿਆਉਣਾ ਕੀਤਾ, ਉਹਨਾਂ ਦੇ ਗੁਲਾਮਾਂ ਦੇ ਗੁਲਾਮ ਬਣ ਜਾਈਏ ਅਸੀਂ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮੇਰਾ ਮਨ ਤਨ ਬਿਰਹੋ ਗੁਰ ਸਿੱਖ ਪਗ ਲਾਇਆ। ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ, ਮੋ ਕਉ ਕਰਹੁ ਉਪਦੇਸ ਹਰਿ ਮਿਲੈ ਮਿਲਾਇਆ। ਰਹਾਉ। ਮੇਰਾ ਮਨ ਤਨ ਬਿਰਹੋ ਗੁਰ ਸਿੱਖ ਪਗ ਲਾਇਆ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੇਰੇ ਮਨ ਦੇ ਵਿੱਚ ਵੀ, ਮੇਰੇ ਤਨ ਦੇ ਵਿੱਚ ਵੀ ਬਿਰਹੋ ਅਰਥਾਤ ਪ੍ਰੇਮ ਲਾਇਆ, ਇਸ਼ਕ ਲਾਇਆ। ਕਿਹਨਾਂ ਦਾ? ਗੁਰਸਿੱਖ ਪਗ ਲਾਇਆ। ਗੁਰਸਿੱਖਾਂ ਦੇ ਪੈਰਾਂ ਦਾ, ਗੁਰਸਿੱਖਾਂ ਦੇ ਚਰਨਾਂ ਦਾ ਪ੍ਰੇਮ ਲਾਇਆ ਮੇਰੇ ਮਨ ਤੇ ਤਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ। ਕਹਿੰਦੇ, ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ, ਮੋ ਕਉ ਕਰਹੁ ਉਪਦੇਸ ਹਰਿ ਮਿਲੈ ਮਿਲਾਇਆ।
ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ, ਹੇ ਗੁਰੂ ਦੇ ਸਿੱਖੋ, ਹੇ ਮੇਰੇ ਭਰਾਓ, ਮੇਰੇ ਪ੍ਰਾਣਾਂ ਦੇ ਸਖੇ ਅਰਥਾਤ ਮਿੱਤਰੋ, ਮੋ ਕਉ ਕਰੋ ਉਪਦੇਸ਼, ਮੈਨੂੰ ਧਰਮ ਮੰਤਰ ਦੇਣਾ ਕਰੋ, ਮੈਨੂੰ ਉਪਦੇਸ਼ ਕਰਨਾ ਕਰੋ, ਮੈਨੂੰ ਕੋਈ ਗੁਰੂ ਮਹਾਰਾਜ ਜੀਆਂ ਦੀ ਮੱਤ ਬਖਸ਼ਣੀ ਕਰੋ। ਹਰ ਮਿਲੈ ਮਿਲਾਇਆ, ਤੁਹਾਡਾ ਮਿਲਾਇਆ ਹੀ ਹਰੀ ਜੀ ਮਿਲਦਾ ਹੈ, ਇਸ ਕਰਕੇ ਮੈਨੂੰ ਉਪਦੇਸ਼ ਕਰਨਾ ਕਰੋ, ਗੁਰੂ ਮਹਾਰਾਜ ਦਾ ਕੋਈ ਸੁਨੇਹਾ ਦੱਸਣਾ ਕਰੋ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਜਾ ਹਰ ਪ੍ਰਭ ਭਾਵੈ ਤਾਂ ਗੁਰਮੁਖ ਮੇਲੇ, ਜਿਨ ਵਚਨ ਗੁਰੂ ਸਤਿਗੁਰ ਮਨ ਭਾਇਆ। ਵਡਭਾਗੀ ਗੁਰ ਕੇ ਸਿੱਖ ਪਿਆਰੇ, ਹਰ ਨਿਰਬਾਣੀ ਨਿਰਬਾਣ ਪਦ ਪਾਇਆ। ਜਾ ਹਰ ਪ੍ਰਭ ਭਾਵੈ ਤਾਂ ਗੁਰਮੁਖ ਮੇਲੇ। ਜਦੋਂ ਕਿਤੇ ਹਰੀ ਪ੍ਰਭੂ ਦਾ ਭਾਣਾ ਹੁੰਦਾ ਨਾ, ਮੌਜ ਹੁੰਦੀ ਉਹਨਾਂ ਦੀ, ਤੇ ਉਹ ਫਿਰ ਜਗਿਆਸੂ ਜਨਾਂ ਨੂੰ ਗੁਰਮੁਖਾਂ ਦੇ ਨਾਲ ਮੇਲ ਦਿੰਦੇ ਨੇ ਪਾਤਸ਼ਾਹ। ਜਿਨ ਵਚਨ ਗੁਰੂ ਸਤਿਗੁਰ ਮਨ ਭਾਇਆ, ਕਿਹੜੇ ਗੁਰਮੁਖਾਂ ਦੇ ਨਾਲ ਮੇਲਦੇ ਨੇ? ਜਿਹੜੇ ਗੁਰਮੁਖਾਂ ਦੇ ਮਨ ਨੂੰ ਨਾ ਸਤਿਗੁਰੂ ਪਾਤਸ਼ਾਹ ਜੀਆਂ ਦਾ ਵਚਨ ਭਾ ਜਾਂਦਾ ਹੈ, ਜਾਂ ਫਿਰ ਜਿਹੜੇ ਜਗਿਆਸੂ ਜਨਾਂ ਦੇ ਮਨ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀਆਂ ਦੇ ਬਚਨ ਭਾ ਜਾਂਦੇ ਨੇ, ਉਹਨਾਂ ਨੂੰ ਗੁਰਮੁਖਾਂ ਦੇ ਨਾਲ ਮੇਲ ਦਿੰਦੇ ਨੇ ਪਾਤਸ਼ਾਹ। ਕਹਿੰਦੇ, ਵਡਭਾਗੀ ਗੁਰ ਕੇ ਸਿੱਖ ਪਿਆਰੇ, ਹਰ ਨਿਰਬਾਣੀ ਨਿਰਬਾਣ ਪਦ ਪਾਇਆ। ਵਡਭਾਗੀ ਗੁਰ ਕੇ ਸਿੱਖ ਪਿਆਰੇ, ਬਹੁਤ ਵੱਡਿਆਂ ਭਾਗਾਂ ਵਾਲੇ ਨੇ ਗੁਰੂ ਦੇ ਸਿੱਖ ਪਿਆਰੇ, ਬਹੁਤ ਵੱਡਿਆਂ ਭਾਗਾਂ ਵਾਲੇ ਨੇ ਭਾਈ। ਕਿਹੜੇ? ਹਰ ਨਿਰਬਾਣੀ ਨਿਰਬਾਣ ਪਦ ਪਾਇਆ, ਜਿਨ੍ਹਾਂ ਨੇ ਨਿਰਬਾਣ ਹਰੀ ਦੀ ਨਿਰਬਾਣ ਪਦਵੀ ਨੂੰ ਪਾਉਣਾ ਕੀਤਾ ਨਾ, ਨਿਰਦੁੱਖ ਹਰੀ ਦੀ ਨਿਰਦੁੱਖ ਪਦਵੀ ਨੂੰ ਪਾਉਣਾ ਕੀਤਾ ਔਰ ਮੁਕਤ ਹਰੀ ਦੀ ਮੋਕਸ਼ ਪਦਵੀ ਨੂੰ ਪਾਉਣਾ ਕੀਤਾ, ਜਾਂ ਇੱਛਾ ਔਰ ਵਾਸ਼ਨਾ ਤੋਂ ਰਹਿਤ ਹਰੀ ਦੀ ਇੱਛਾ ਔਰ ਵਾਸ਼ਨਾ ਤੋਂ ਰਹਿਤ ਪਦਵੀ ਨੂੰ ਪਾਉਣਾ ਕੀਤਾ ਜਿਨ੍ਹਾਂ ਨੇ, ਉਹ ਗੁਰਸਿੱਖ ਪਿਆਰੇ ਮਹਾਰਾਜ ਕਹਿੰਦੇ ਬਹੁਤ ਵੱਡਿਆਂ ਭਾਗਾਂ ਵਾਲੇ ਨੇ। ਸੋ ਅੱਗੋਂ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ ਆਪਣੇ ਬਚਨ ਦੇ। ਕਹਿੰਦੇ, ਸਤ ਸੰਗਤ ਗੁਰ ਕੀ ਹਰ ਪਿਆਰੀ, ਜਿਨ ਹਰ ਹਰ ਨਾਮ ਮੀਠਾ ਮਨ ਭਾਇਆ। ਜਿਨ ਸਤਿਗੁਰ ਸੰਗਤ ਸੰਗ ਨ ਪਾਇਆ, ਸੇ ਭਾਗਹੀਣ ਪਾਪੀ ਜਮ ਖਾਇਆ। ਸਤ ਸੰਗਤ ਗੁਰ ਕੀ ਹਰ ਪਿਆਰੀ, ਗੁਰੂ ਮਹਾਰਾਜ ਜੀਆਂ ਦੀ ਸੱਚੀ ਸੰਗਤ ਜਿਹੜੀ ਹੈ ਨਾ, ਹਰੀ ਜੀ ਨੂੰ ਬਹੁਤ ਪਿਆਰੀ ਲੱਗਦੀ ਹੈ। ਮਹਾਰਾਜ ਕਹਿੰਦੇ, ਜਿਨ ਹਰ ਹਰ ਨਾਮ ਮੀਠਾ ਮਨ ਭਾਇਆ, ਜਿਨ੍ਹਾਂ ਦੇ ਮਨ ਨੂੰ ਹਰੀ ਹਰੀ ਦਾ ਨਾਮ ਮਿੱਠਾ ਲੱਗਣ ਲੱਗ ਪੈਂਦਾ ਨਾ, ਉਹ ਸਤ ਸੰਗਤ ਹਰੀ ਜੀ ਨੂੰ ਬਹੁਤ ਪਿਆਰੀ ਲੱਗਦੀ ਹੈ ਭਾਈ। ਕਹਿੰਦੇ, ਜਿਨ ਸਤਿਗੁਰ ਸੰਗਤ ਸੰਗ ਨ ਪਾਇਆ, ਸੇ ਭਾਗਹੀਣ ਪਾਪੀ ਜਮ ਖਾਇਆ।
ਜਿਨ ਸਤਿਗੁਰ ਸੰਗਤ ਸੰਗ ਨਾ ਪਾਇਆ। ਔਰ ਮਹਾਰਾਜ ਕਹਿੰਦੇ, ਜਿਨ੍ਹਾਂ ਅਭਾਗਿਆਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੰਗਤ ਹੀ ਨਹੀਂ ਕੀਤੀ, ਸੰਗ ਨਾ ਪਾਇਆ, ਮਹਾਰਾਜ ਦਾ ਮਿਲਾਪ ਹੀ ਨਹੀਂ ਮਾਣਿਆ, ਉਹਨਾਂ ਦਾ ਸੰਗ ਹੀ ਨਹੀਂ ਮਾਣਿਆ। ਮਹਾਰਾਜ ਕਹਿੰਦੇ, ਸੇ ਭਾਗਹੀਣ ਪਾਪੀ, ਉਹ ਭਾਗਾਂ ਤੋਂ ਵਿਹੂਣੇ ਨੇ, ਪਾਪੀ ਨੇ ਉਹ ਤੇ ਜਮ ਖਾਇਆ, ਉਹਨਾਂ ਨੂੰ ਮਾਨੋ ਜਮ ਖਾ ਗਿਆ ਜਾਂ ਉਹਨਾਂ ਨੂੰ ਜਮਦੂਤ ਖਾ ਜਾਂਦਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਆਪ ਕਿਰਪਾਲ ਕਿਰਪਾ ਪ੍ਰਭ ਧਾਰੇ, ਹਰਿ ਆਪੇ ਗੁਰਮੁਖ ਮਿਲੈ ਮਿਲਾਇਆ। ਜਨ ਨਾਨਕ ਬੋਲੇ ਗੁਣ ਬਾਣੀ, ਗੁਰਬਾਣੀ ਹਰਿ ਨਾਮ ਸਮਾਇਆ। ਆਪ ਕਿਰਪਾਲ ਕਿਰਪਾ ਪ੍ਰਭ ਧਾਰੇ। ਤੇ ਜਦੋਂ ਕਿਤੇ ਆਪ ਹੀ ਉਹ ਅਕਾਲ ਪੁਰਖ ਵਾਹਿਗੁਰੂ ਦਿਆਲੂ ਕਿਰਪਾਲੂ ਪਰਮੇਸ਼ਰ ਜੀ ਕਿਰਪਾ ਦੇ ਘਰ, ਕਿਰਪਾ ਪ੍ਰਭ ਧਾਰੇ, ਕਿਰਪਾ ਧਾਰਨ ਕਰਦੇ ਨੇ, ਜੀਵਾਂ ਦੇ ਪ੍ਰਤੀ ਰਹਿਮਤ ਦੇ ਘਰ ਚ ਆਉਂਦੇ ਨੇ, ਬਖਸ਼ਿਸ਼ ਦੇ ਘਰ ਚ ਆਉਂਦੇ ਨੇ। ਫਿਰ ਮਹਾਰਾਜ ਕਹਿੰਦੇ, ਹਰਿ ਆਪੇ ਗੁਰਮੁਖ ਮਿਲੈ ਮਿਲਾਇਆ। ਤੇ ਫਿਰ ਆਪ ਹੀ ਅਕਾਲ ਪੁਰਖ ਵਾਹਿਗੁਰੂ ਨਾ ਗੁਰਮੁਖਾਂ ਦਾ ਮਿਲਾਇਆ ਹੋਇਆ ਮਿਲ ਪੈਂਦਾ ਆਪ ਹੀ ਪਾਤਸ਼ਾਹ ਜਗਿਆਸੂ ਜਨਾਂ ਨੂੰ। ਕਹਿੰਦੇ, ਜਨ ਨਾਨਕ ਬੋਲੇ ਗੁਣ ਬਾਣੀ, ਗੁਰਬਾਣੀ ਹਰਿ ਨਾਮ ਸਮਾਇਆ। ਜਨ ਨਾਨਕ ਬੋਲੇ ਗੁਣ ਬਾਣੀ। ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ ਕਿ ਹਰੀ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ ਹਾਂ। ਬੋਲੇ ਗੁਣ ਬਾਣੀ, ਹਰੀ ਜੀ, ਤੁਹਾਡੇ ਗੁਣਾਂ ਨੂੰ ਬਿਆਨ ਕਰਨੇ ਵਾਲੀ ਬਾਣੀ ਬੋਲਣਾ ਕਰਦੇ ਹਾਂ, ਉਚਾਰਨ ਕਰਨਾ ਕਰਦੇ ਹਾਂ। ਔਰ ਮਹਾਰਾਜ ਕਹਿੰਦੇ, ਗੁਰਬਾਣੀ ਹਰਿ ਨਾਮ ਸਮਾਇਆ। ਤੇ ਗੁਰੂ ਮਹਾਰਾਜ ਜੀਆਂ ਦੀ ਬਾਣੀ ਦੇ ਸਦਕਾ ਹੀ ਹਰੀ ਦੇ ਨਾਮ ਦੇ ਵਿੱਚ ਸਾਡੀ ਸਮਾਈ ਹੁੰਦੀ ਹੈ, ਲੀਨਤਾ ਹੁੰਦੀ ਹੈ ਜੀ। ਆਪ ਕਿਰਪਾਲ ਕਿਰਪਾ ਪ੍ਰਭ ਧਾਰੇ, ਹਰਿ ਆਪੇ ਗੁਰਮੁਖ ਮਿਲੈ ਮਿਲਾਇਆ। ਜਨ ਨਾਨਕ ਬੋਲੇ ਗੁਣ ਬਾਣੀ, ਗੁਰਬਾਣੀ ਹਰਿ ਨਾਮ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।